ਇਹ ਪਹਿਲੀ ਵਾਰੀ ਹੋਇਆ ਕਿ ਘੱਟੋ ਘੱਟ ਸਾਡੇ ਜਿਹੜੇ ਵਾਰਡ ਦੇ ਵਿੱਚੋਂ 50 ਘਰ ਨੇ, 40 ਤੋਂ 50 ਘਰ ਆ, ਉਹ ਚੱਕ ਕੇ ਕਿਸੇ ਹੋਰ ਵਾਰਡ ਦੇ ਵਿੱਚ ਸ਼ਾਮਲ ਕਰ ਦਿੱਤੇ ਗਏ, ਜਿਹਦੇ ਵਿੱਚ ਸਾਨੂੰ ਇਤਰਾਜ਼ ਆ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਇਹ ਵਾਰਡ ਨਹੀਂ ਤੋੜਿਆ, ਇਹ ਸਾਡਾ ਭਾਈਚਾਰਾ ਤੋੜਿਆ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਵਾਰਡ ਆ ਐਜ it is ਉੱਦਾਂ ਹੀ ਰਹਿਣ ਦਿੱਤਾ ਜਾਵੇ ਤਾਂ ਕਿ ਸਾਡਾ ਆਪਸ ਵਿੱਚ ਭਾਈਚਾਰਾ ਬਣਿਆ ਰਹੇ।
ਕਿਉਂਕਿ ਸ਼ੁਰੂ ਤੋਂ ਅਸੀਂ ਉੱਥੇ ਰਹੇ ਹੋਏ ਆ, ਸਾਡਾ ਵਾਰਡ ਨੰਬਰ ਉਹੀ ਚੱਲਦਾ ਪਿਆ। ਇੱਕ ਦੂਜੇ ਨਾਲ ਭਾਈਚਾਰਕ ਸਾਂਝ ਹੈ, ਦੁੱਖ ਤਕਲੀਫ ਦੇ ਵਿੱਚ ਵੀ ਸਾਂਝੇ ਆ। ਅੱਜ ਸਾਰਿਆਂ ਨੂੰ ਇਤਰਾਜ਼ ਆ, ਸਾਰੇ ਇਕੱਠੇ ਹੋ ਕੇ ਇਸੇ ਕਰਕੇ ਮੰਗ ਪੱਤਰ ਦੇਣ ਆਏ ਅਸੀਂ।
ਸ਼ਹਿਰ ਦੇ ਵਿੱਚ ਕੋਈ ਇਦਾਂ ਦਾ ਜਿਹੜਾ ਆ ਉਹ ਨਾ ਹੋਵੇ ਜਿਹਦੇ ਨਾਲ ਕਿ ਮੁੜ ਕੇ ਪ੍ਰਸ਼ਾਸਨ ਨੂੰ ਵੀ ਕੋਈ ਤੰਗੀ ਆਵੇ ਤੇ ਸਾਨੂੰ ਵੀ ਤੰਗੀ ਆਵੇ। ਸਾਡੇ ਵੱਲੋਂ ਐਮਸੀ ਕੋਈ ਆਵੇ, ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ, ਪਰ ਸਾਡਾ ਜਿਹੜਾ ਵਾਰਡ ਆ ਉਹਨੂੰ ਨਾ ਤੋੜ ਭੰਨ ਕੀਤੀ ਜਾਵੇ। ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਵੀ ਇਹ ਸਾਡੇ ਮੰਗ ਪੱਤਰ ਤੇ ਜਿਹੜੇ ਅਸੀਂ ਮਹੱਲਾ ਵਾਸੀ ਇੱਥੇ ਸਾਰੇ ਆਏ ਆ, ਇਹਦੇ ਤੇ ਹਮਦਰਦੀ ਨਾਲ ਵਿਚਾਰ ਕੀਤਾ ਜਾਵੇ।
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਸੇ ਵਾਰਡ 'ਚ ਰਹਿਣ ਦਿੱਤਾ ਜਾਵੇ। ਅਸੀਂ ਇਸੇ ਵਾਰਡ ਦੇ ਵਿੱਚ ਰਹਿ ਕੇ ਖੁਸ਼ ਹਾਂ। ਅਸੀਂ ਆਪਣਾ ਜੋ ਵੀ ਚੋਣ ਮਤ ਦੇਵਾਂਗੇ, ਆਪਣੇ ਇਸੇ ਵਾਰਡ ਦੇ ਥਰੂ ਹੀ ਦੇਵਾਂਗੇ।
ਆਪਣੀ ਭਾਈਚਾਰਕ ਸਾਂਝ ਜਿਹੜੀ ਆ ਇਹ ਇਹਨਾਂ ਤਾਰ-ਤਾਰ ਕੀਤੀ ਆ, ਜੋ ਕਿ ਬਹੁਤ ਮੰਦਭਾਗੀ ਆ। ਸਾਡੇ ਵੱਲੋਂ ਭਾਵੇਂ ਕੋਈ ਵੀ ਹੋਵੇ, ਐਮਸੀ ਹੋਵੇ ਜਾਂ ਕੋਈ ਵੀ ਹੋਵੇ, ਜਿਹੜਾ ਉਹ ਸਾਡੇ ਮਹੱਲੇ ਦਾ, ਉਹ ਇਹ ਮਹੱਲੇ 'ਚੋਂ ਉਹ ਕੋ ਕੰਮ ਕਰਾ ਸਕਦੇ ਆ। ਸਾਡਾ ਇਹੋ ਹੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸਾਡਾ ਮਹੱਲਾ ਜਿਹੜਾ ਆ ਜਿਉਂ ਦਾ ਤਿਉਂ ਹੀ ਜਿੱਥੇ ਜਿੱਥੇ ਹੈ ਅਸੀਂ ਉੱਥੇ ਉੱਥੇ ਰਹਿਣ ਦਿੱਤਾ ਜਾਵੇ।
ਜਦੋਂ ਵੀ ਕੋਈ ਸਰਕਾਰਾਂ ਆਉਂਦੀਆਂ ਮੌਕੇ ਦੀਆਂ, ਜਦੋਂ ਕਾਂਗਰਸ ਆਈ ਸੀ, ਕਾਂਗਰਸ ਨੇ ਆਪਣਾ ਦਿਖਾਇਆ, ਉਹਨਾਂ ਨੇ ਵੋਟਾਂ ਕੱਢ ਕੱਢ ਕੇ ਆਪਣੇ ਜਿਤਾਉਣ ਵਾਸਤੇ ਇੱਧਰ ਤੋਂ ਉੱਧਰ ਕਰ ਦਿੱਤੀਆਂ। ਹੁਣ ਦੀਆਂ ਸਰਕਾਰਾਂ ਵੀ ਇਹੀ ਕੰਮ ਕਰ ਰਹੀਆਂ ਨੇ। ਸੋ ਇਹ ਚੀਜ਼ ਤੇ ਉੱਤੇ ਬੈਨ ਹੋਣਾ ਚਾਹੀਦਾ।
ਸਰਕਾਰ ਵੱਲੋਂ ਜੋ ਨਵੀਂ ਡੀਲਿਮਿਟੇਸ਼ਨ ਕੀਤੀ ਗਈ ਹੈ, ਵਾਰਡਬੰਦੀ ਕੀਤੀ ਗਈ ਹੈ, ਉਸ ਸੰਬੰਧੀ ਵਾਰਡ ਨੰਬਰ 7 ਤੇ ਵਾਰਡ ਨੰਬਰ 8 ਦੇ ਨਿਵਾਸੀਆਂ ਵੱਲੋਂ ਦੋ ਇਤਰਾਜ਼ ਪ੍ਰਾਪਤ ਹੋਏ ਹੈ। ਉਹ ਇਤਰਾਜ਼ ਦਫ਼ਤਰ ਲੈ ਲਏ ਗਏ ਹੈ, ਜਮ੍ਹਾਂ ਕਰ ਲਏ ਗਏ ਹੈ। ਇਹਨੂੰ ਸਰਕਾਰ ਨੂੰ, ਉੱਚ ਅਧਿਕਾਰੀ ਨੂੰ ਭੇਜ ਦਿੱਤਾ ਜਾਵੇਗਾ।
ਅਸੀਂ ਜੀ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਵਾਰਡ ਨੰਬਰ 7 ਹੈ ਜੀ। 10 ਸਾਲਾਂ ਤੋਂ ਵੀ, ਇਹ ਤੋਂ ਮੇਬੀ ਪਹਿਲਾਂ ਤੋਂ ਵੀ ਸਾਡਾ ਸੱਤ ਰੰਗੜਾ ਮਹੱਲਾ ਹੈ ਕਿ ਅਸੀਂ ਵਾਰਡ ਨੰਬਰ 7 ਦੇ ਵਿੱਚ ਹੀ ਹਮੇਸ਼ਾ ਵੋਟਾਂ ਪਾਉਂਦੇ ਆਏ ਹਾਂ, ਕਿਉਂਕਿ ਆਪਣੇ ਮਹੱਲੇ ਦੇ, ਆਪਣੇ ਵਾਰਡ ਦੇ ਐਮਸੀਆਂ ਨੂੰ ਅਸੀਂ ਜੋ ਫੜ ਕੇ ਕੰਮ ਕਰਵਾ ਸਕਦੇ ਆ, ਕਿਸੇ ਹੋਰ ਨੂੰ ਨਹੀਂ। ਇਹ ਪਹਿਲੀ ਵਾਰੀ ਹੋਇਆ ਕਿ ਘੱਟੋ ਘੱਟ ਸਾਡੇ ਜਿਹੜੇ ਵਾਰਡ ਦੇ ਵਿੱਚੋਂ 50 ਘਰ ਨੇ, 40 ਤੋਂ 50 ਘਰ ਆ, ਉਹ ਚੱਕ ਕੇ ਕਿਸੇ ਹੋਰ ਵਾਰਡ ਦੇ ਵਿੱਚ ਸ਼ਾਮਲ ਕਰ ਦਿੱਤੇ ਗਏ, ਜਿਹਦੇ ਵਿੱਚ ਸਾਨੂੰ ਇਤਰਾਜ਼ ਆ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਸ਼ੁਰੂ ਤੋਂ ਅਸੀਂ ਉੱਥੇ ਰਹੇ ਹੋਏ ਆ, ਸਾਡਾ ਵਾਰਡ ਨੰਬਰ ਉਹੀ ਚੱਲਦਾ ਪਿਆ। ਇੱਕ ਦੂਜੇ ਨਾਲ ਭਾਈਚਾਰਕ ਸਾਂਝ ਹੈ, ਦੁੱਖ ਤਕਲੀਫ ਦੇ ਵਿੱਚ ਵੀ ਸਾਂਝੇ ਆ। ਅੱਜ ਸਾਰਿਆਂ ਨੂੰ ਇਤਰਾਜ਼ ਆ, ਸਾਰੇ ਇਕੱਠੇ ਹੋ ਕੇ ਇਸੇ ਕਰਕੇ ਮੰਗ ਪੱਤਰ ਦੇਣ ਆਏ ਅਸੀਂ ਕਿ ਸਾਨੂੰ ਇਸ ਚੀਜ਼ ਤੇ ਇਤਰਾਜ਼ ਆ। ਜਿਹੜਾ ਨਵਾਂ ਨਕਸ਼ਾ ਆਇਆ, ਉਹਦੇ ਵਿੱਚੋਂ ਸਾਨੂੰ 50 ਘਰਾਂ ਨੂੰ ਕੱਢ ਕੇ ਅਲੱਗ ਵਾਰਡ ਦੇ ਵਿੱਚ ਪਾ ਦਿੱਤਾ ਗਿਆ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਸੇ ਵਾਰਡ 'ਚ ਰਹਿਣ ਦਿੱਤਾ ਜਾਵੇ। ਅਸੀਂ ਇਸੇ ਵਾਰਡ ਦੇ ਵਿੱਚ ਰਹਿ ਕੇ ਖੁਸ਼ ਹਾਂ। ਅਸੀਂ ਆਪਣਾ ਜੋ ਵੀ ਚੋਣ ਮਤ ਦੇਵਾਂਗੇ, ਆਪਣੇ ਇਸੇ ਵਾਰਡ ਦੇ ਥਰੂ ਹੀ ਦੇਵਾਂਗੇ।
ਕਾਰਨ ਕੀ ਸਮਝਦੇ ਹੋ ਇਹਦੇ ਪਿੱਛੇ?
ਕਾਰਨ ਜੀ, ਜਦੋਂ ਵੀ ਕੋਈ ਸਰਕਾਰਾਂ ਆਉਂਦੀਆਂ ਮੌਕੇ ਦੀਆਂ, ਜਦੋਂ ਕਾਂਗਰਸ ਆਈ ਸੀ, ਕਾਂਗਰਸ ਨੇ ਆਪਣਾ ਦਿਖਾਇਆ, ਉਹਨਾਂ ਨੇ ਵੋਟਾਂ ਕੱਢ ਕੱਢ ਕੇ ਆਪਣੇ ਜਿਤਾਉਣ ਵਾਸਤੇ ਇੱਧਰ ਤੋਂ ਉੱਧਰ ਕਰ ਦਿੱਤੀਆਂ। ਹੁਣ ਦੀਆਂ ਸਰਕਾਰਾਂ ਵੀ ਇਹੀ ਕੰਮ ਕਰ ਰਹੀਆਂ ਨੇ। ਸੋ ਇਹ ਚੀਜ਼ ਤੇ ਉੱਤੇ ਬੈਨ ਹੋਣਾ ਚਾਹੀਦਾ। ਤੁਸੀਂ ਇਹ ਚੀਜ਼ ਦੇਖੋ ਕਿ ਬੰਦਾ ਕਿੰਨੇ ਸਾਲ ਤੋਂ ਰਹਿ ਰਿਹਾ, ਪੁਸ਼ਤਾਨਾ ਰਹਿ ਰਿਹਾ, ਉਸੇ ਵਾਰਡ ਦੇ ਉੱਤੇ ਰਹਿ ਰਹੇ ਨੇ ਲਗਾਤਾਰ। ਸੋ ਸਾਰਿਆਂ ਨੂੰ ਇਸ ਚੀਜ਼ ਦਾ ਇਤਰਾਜ਼ ਹੈ ਜੀ।
ਕੀ ਤੁਸੀਂ ਕੀਤੀ ਹੈ ਨਗਰ ਕੌਂਸਲ ਦਫ਼ਤਰ 'ਚ, ਕੀ ਕਹਿਣਾ ਚਾਹੋਗੇ?
ਮੇਰਾ ਜੀ ਨਾਂ ਗੁਰਚਰਨ ਦਾਸ, ਪੁੱਤਰ ਸ਼੍ਰੀ ਉਜਾਗਰ ਰਾਮ, ਮੁਹੱਲਾ ਸੱਥ ਰੰਗੜਾ। ਸਾਡਾ ਮੌਜੂਦਾ ਵਾਰਡ ਜਿਹੜਾ ਵਾਰਡ ਨੰਬਰ 7। ਸਾਨੂੰ ਜੋ ਹੁਣ ਪ੍ਰਸ਼ਾਸਨ ਨੇ ਨਕਸ਼ਾ ਭੇਜਿਆ, ਉਹ ਨਕਸ਼ਾ ਭੇਜ ਕੇ ਸਾਨੂੰ ਇਹ ਪਤਾ ਲੱਗਿਆ ਕਿ ਸਾਡਾ ਜਿਹੜਾ ਮੁਹੱਲਾ ਸੱਥ ਰੰਗੜਾ, ਜਿਹੜੇ ਜਿਸ ਤਰ੍ਹਾਂ ਕਿ ਬੀਬੀ ਜੀ ਨੇ ਦੱਸਿਆ ਵੀ 40-50 ਘਰ ਜਿਹੜੇ ਆ ਉਹ ਤੋੜ ਕੇ ਅਲੱਗ ਕਿਸੇ ਵਾਰਡ ਦੇ ਨਾਲ ਲਾ ਦਿੱਤੇ ਆ। ਇਹ ਵਾਰਡ ਨਹੀਂ ਤੋੜਿਆ, ਇਹ ਸਾਡਾ ਭਾਈਚਾਰਾ ਤੋੜਿਆ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਵਾਰਡ ਆ ਐਜ it is ਉੱਦਾਂ ਹੀ ਰਹਿਣ ਦਿੱਤਾ ਜਾਵੇ ਤਾਂ ਕਿ ਸਾਡਾ ਆਪਸ ਵਿੱਚ ਭਾਈਚਾਰਾ ਬਣਿਆ ਰਵੇ। ਸ਼ਹਿਰ ਦੇ ਵਿੱਚ ਕੋਈ ਇਦਾਂ ਦਾ ਜਿਹੜਾ ਆ ਉਹ ਨਾ ਹੋਵੇ ਜਿਹਦੇ ਨਾਲ ਕਿ ਮੁੜ ਕੇ ਪ੍ਰਸ਼ਾਸਨ ਨੂੰ ਵੀ ਕੋਈ ਤੰਗੀ ਆਵੇ ਤੇ ਸਾਨੂੰ ਵੀ ਤੰਗੀ ਆਵੇ। ਸਾਡੇ ਵੱਲੋਂ ਐਮਸੀ ਕੋਈ ਆਵੇ, ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ, ਪਰ ਸਾਡਾ ਜਿਹੜਾ ਵਾਰਡ ਆ ਉਹਨੂੰ ਨਾ ਤੋੜ ਭੰਨ ਕੀਤੀ ਜਾਵੇ। ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਵੀ ਇਹ ਸਾਡੇ ਮੰਗ ਪੱਤਰ ਤੇ ਜਿਹੜੇ ਅਸੀਂ ਮਹੱਲਾ ਵਾਸੀ ਇੱਥੇ ਸਾਰੇ ਆਏ ਆ, ਇਹਦੇ ਤੇ ਹਮਦਰਦੀ ਨਾਲ ਵਿਚਾਰ ਕੀਤਾ ਜਾਵੇ।
ਇੱਥੇ ਇਕੱਤਰ ਹੋਏ ਹੋ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਹਰਦੀਪ ਸਿੰਘ ਭੁੱਲਰ, son of Sardar Channan Singh. ਅਸੀਂ ਮਹੱਲਾ ਸੱਤ ਰੰਗੜਾ ਦੇ ਰਹਿਣ ਵਾਲੇ ਹਾਂ ਤੇ 10 ਸਾਲ ਤੋਂ ਅਸੀਂ ਇੱਥੇ ਹੀ ਮਤਲਬ ਵੀ ਮਹੱਲੇ 'ਚ ਹੀ ਵੋਟਾਂ ਪਾਉਂਦੇ ਰਹੇ ਹਾਂ ਤੇ ਇਹੋ ਹੀ ਇੱਥੇ ਹੀ ਸਾਡੀ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਆ ਤੇ ਇੱਕ ਦੂਜੇ ਨਾਲ ਰਲ ਮਿਲ ਕੇ ਰਹਿੰਦੇ ਹਾਂ। ਇੱਥੇ ਹੀ ਇੱਕ ਦੂਜੇ ਨਾਲ ਮਤਲਬ ਵੀ ਕਿਤੇ ਕੰਮ ਪਵੇ ਜਾਂ ਕੋਈ ਵੀ ਕਿਸੇ ਨੂੰ ਹੋਵੇ, ਆਪਣੇ ਮਹੱਲੇ 'ਚੋਂ ਉਹਨੂੰ ਮਤਲਬ ਲੈਣਾ ਜਾਂ ਉਹ ਤੋਂ ਕੰਮ ਕਰਾਉਣਾ ਉਹ ਸੌਖਾ ਆ। ਜਦ ਕਿ ਹੁਣ ਨਵੇਂ ਨਕਸ਼ੇ ਦੇ ਅਨੁਸਾਰ ਸਾਡਾ ਜਿਹੜੇ 40-50 ਘਰ ਆ, ਉਹ ਤੀਜੇ ਥਾਂ ਜਾ ਕੇ ਤੇ ਸਾਡੇ ਵਾਰਡ ਨੂੰ ਐਡਜਸਟ ਕੀਤਾ ਗਿਆ ਤੇ ਇਹ ਬਹੁਤ ਮੰਦਭਾਗੀ ਗੱਲ ਆ। ਇਹਦੇ ਨਾਲ ਸਾਡੀ ਆਪਣੀ ਭਾਈਚਾਰਕ ਸਾਂਝ ਜਿਹੜੀ ਆ, ਇਹ ਇਹਨਾਂ ਤਾਰ-ਤਾਰ ਕੀਤੀ ਆ, ਜੋ ਕਿ ਬਹੁਤ ਮੰਦਭਾਗੀ ਆ। ਸਾਡੇ ਵੱਲੋਂ ਭਾਵੇਂ ਕੋਈ ਵੀ ਹੋਵੇ, ਐਮਸੀ ਹੋਵੇ ਜਾਂ ਕੋਈ ਵੀ ਹੋਵੇ, ਜਿਹੜਾ ਉਹ ਸਾਡੇ ਮਹੱਲੇ ਦਾ, ਉਹ ਇਹ ਮਹੱਲੇ 'ਚੋਂ ਉਹ ਕੋ ਕੰਮ ਕਰਾ ਸਕਦੇ ਆ। ਸਾਡਾ ਇਹੋ ਹੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸਾਡਾ ਮਹੱਲਾ ਜਿਹੜਾ ਆ ਜਿਉਂ ਦਾ ਤਿਉਂ ਹੀ ਜਿੱਥੇ ਜਿੱਥੇ ਹੈ ਅਸੀਂ ਉੱਥੇ ਉੱਥੇ ਰਹਿਣ ਦਿੱਤਾ ਜਾਵੇ। ਧੰਨਵਾਦ।
ਮੈਂ ਨਰੇਸ਼ ਸ਼ਰਮਾ, ਸਹਾਇਕ ਮਿਊਨਿਸਪਲ ਇੰਜੀਨੀਅਰ, ਨਗਰ ਕੌਂਸਲ ਸੁਲਤਾਨਪੁਰ ਲੋਧੀ। ਸਰਕਾਰ ਵੱਲੋਂ ਜੋ ਨਵੀਂ ਡੀਲਿਮਿਟੇਸ਼ਨ ਕੀਤੀ ਗਈ ਹੈ, ਵਾਰਡਬੰਦੀ ਕੀਤੀ ਗਈ ਹੈ, ਉਸ ਸੰਬੰਧੀ ਵਾਰਡ ਨੰਬਰ 7 ਤੇ ਵਾਰਡ ਨੰਬਰ 8 ਦੇ ਨਿਵਾਸੀਆਂ ਵੱਲੋਂ ਦੋ ਇਤਰਾਜ਼ ਪ੍ਰਾਪਤ ਹੋਏ ਹੈ। ਉਹ ਇਤਰਾਜ਼ ਦਫ਼ਤਰ ਲੈ ਲਏ ਗਏ ਹੈ, ਜਮ੍ਹਾਂ ਕਰ ਲਏ ਗਏ ਹੈ ਤੇ ਇਹਨੂੰ ਸਰਕਾਰ ਨੂੰ, ਉੱਚ ਅਧਿਕਾਰੀ ਨੂੰ ਭੇਜ ਦਿੱਤਾ ਜਾਵੇਗਾ।